ਅਕਾਲੀ ਦਲ ਦੀ ਹਾਲਤ ਦੇਖ ਲੋ ਟਿਕਟਾਂ ਨਹੀਂ ਲੈ ਰਿਹਾ ਕੋਈ ਮੇਰੇ ਦੋਸਤ ਦਾ ਫੋਨ ਆਇਆ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ ਵੱਡਾ ਨਾਮ ਹੈ ਕਹਿੰਦਾ ਉਹਦਾ ਮੈਂ ਕਿਹਾ ਅੱਛਾ ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ ਜੀ ਟਿਕਟ ਵਾਸਤੇ ਮੈਂ ਕਿਹਾ ਮਿਲੂਗੀ ਕਹਿੰਦਾ ਨਹੀਂ ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜਾ ਕਿਤੇ ਦਿਨੇ ਬਿਜਲੀ ਜਿਹੜੀ ਆਉਂਦੀ ਹੈ ਉਹ ਸਸਤੀ ਪੈਂਦੀ ਹੈ ਕਿਉਂਕਿ ਸੋਲਰ ਵਾਲੀ ਬਿਜਲੀ ਹੈ ਆਪਣੇ ਕੋਲ ਸੋਲਰ ਵਾਲੀ ਬਿਜਲੀ ਬਹੁਤ ਜ਼ਿਆਦਾ ਹੈ ਰਾਤ ਨੂੰ ਜਿਹੜੀ ਬਿਜਲੀ ਹੈ ਉਹ ਆਪਾਂ ਵੇਚਦੇ ਆਂ ਮੁੰਬਈ ਸ਼ਹਿਰ ਸੁਣਿਆ ਹੋਣਾ ਬੰਬੇ ਸ਼ਹਿਰ ਬੈਂਗਲੌਰ ਪੂਨਾ ਵੱਡੇ ਵੱਡੇ ਸ਼ਹਿਰ ਨੇ ਜਿਹੜੇ ਸਾਊਥ ਦੇ ਰਾਤ ਨੂੰ ਉਹਨਾਂ ਨੂੰ ਆਪਾਂ ਬਿਜਲੀ ਵੇਚਦੇ ਆਂ 90 ਕਰੋੜ ਦੀ ਬਿਜਲੀ ਵੇਚੀ ਆਪਾਂ ਰਾਤ ਨੂੰ ਤੇ ਆਪਾਂ ਦਿਨੇ-ਦਿਨੇ ਆਪਣੇ ਕਿਸਾਨਾਂ ਨੂੰ ਕਿਉਂਕਿ ਆਪਣੇ ਕੋਲੇ ਥਰਮਲ ਪਲਾਂਟ ਹੋ ਗਏ ਤਿੰਨ ਹੋ ਗਏ ਆਪਣੇ ਕੋਲੇ ਹੁਣ ਕੋਇਂਦਵਾਲ ਸਾਹਿਬ ਵਾਲਾ ਵੀ ਖਰੀਦ ਲਿਆ ਆਪਾਂ ਕੋਲੇ ਦੀ ਖਾਨ ਹੈ ਆਪਣੇ ਕੋਲੇ ਜਿਹੜੀ ਝਾਰਖੰਡ ਚ ਹੈ ਆਪਣੇ ਕੋਲ ਕੋਲਾ ਵੀ ਆਮ ਹੈ ਇਹ ਐਂ ਚੱਲੂ ਪੰਜਾਬ मैंने कहा नक्का लैवल पर मीटिंग हुई है कभी कहते ये क्या होता है मैं क्या तुझे ग्यारह बारह घंटे बिजली लगातार दो कोई किसान कमला नहीं है कि अपन पट्टा तोड़ लियो कि बिजली है भी है पानी लाई जाऊंगा मैं ਉਹ ਬੱਟਾ ਤਾਂ ਉਹਨੂੰ ਪੁੱਛਣੀਆਂ ਪੈਣਗੀਆਂ ਉਹ ਬੰਦ ਕਰਕੇ ਜਾਊਗਾ ਮੋਟਰ ਸੁਖਵੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ ਹਰ ਸਿਮਰਤ ਕੌਰ ਉਚਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ ਜੀ ਕਿਤੇ ਹੜ ਆਗੇ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣਾ ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ 2 ਕਿੱਲੇ ਮੈਨੂੰ ਮੁਆਵਜ਼ਾ ਦਿਓ ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਕਿ ਕੀ ਹੁੰਦਾ ਇਹ ਉਹ ਸਰਪੰਚ ਜੀ ਜਿਹੜਾ ਸਰਸ ਨੂੰ ਕਹਿੰਦੇ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜਾਨੀਆਂ ਇਹਨਾਂ ਕੁਇੰਟਲ ਲਾਲ ਵਿਕ ਜਾਨੀਆਂ 7-8000 ਰੁਪਏ ਕਹਿੰਦੀ ਫਿਰ ਕਾਮਲੇ ਤੁਸੀਂ ਹਰੀਆਂ ਕੋ ਵੀ ਤੁਸੀਂ ਤੇ ਲਾਲ ਹੀ ਬੀਜਿਆ ਕਰੋ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਹੈ ਉਹ ਉਹਦੀ ਆਗੇ ਕਹਿੰਦੇ ਛੱਡੋ ਪਰੇ ਜਿਹਨੂੰ ਮੁੱਡੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕਟ ਤਾ ਕਰਕੇ ਲਾਉਣ ਲੱਗ ਗਏ ਥੋੜੇ ਜਿ 2 ਦਿਨਾਂ ਤੋਂ ਅੱਗਾ ਲੱਗਣ ਲੱਗ ਗੀਆਂ ਕਣਕਾਂ ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ ਉਹ ਫਿਰ ਸਪਾਰਕ ਹੋ ਜਾਂਦੇ ਨਾ ਕਣਕਾਂ ਪੱਕੀਆਂ ਪਈਆਂ ਨੇ ਅੱਗ ਲੱਗ ਜਾਂਦੀ ਹੈ ਕਈ ਪਿੰਡਾਂ 'ਚ ਅੱਗ ਲੱਗੀਆਂ ਕੁਦਦੇ ਪਿੰਡ ਅੱਗ ਲੱਗੀ ਇਧਰ ਰਾਮਪੁਰੇ ਫੂਲਕਰੀ ਅੱਗ ਲੱਗੀ ਹੈ ਨਾ ਪਟਿਆਲੇ ਕੋਲੇ ਜ ਜਿੰਨੀਆਂ ਅੱਗ ਲੱਗੀਆਂ ਉਹ ਵੀ ਦੇਵਾਂਗੇ ਮੈਨੂੰ ਜਿਵੇਂ ਮੈਨੂੰ ਕਿਹਾ ਬੈਲ ਸਾਹਿਬ ਨੇ ਵੀ ਕਿਹਾ ਦੁਕਾਨਾਂ ਨੂੰ ਵੀ ਅੱਗਾ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ ਸਾਰਿਆਂ ਦੀ ਸਰਕਾਰ ਪੂਰਾ ਕਰੂਗੀ ਘਾਟੇ ਪੂਰੇ ਕਰੂਗੀ ਸਰਕਾਰਾਂ ਐਸੇ ਕੰਮ ਵਾਸਤੇ ਹੁੰਦੀਆਂ ਨੇ ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ ਦਿਨੇ ਬਿਜਲੀ ਦਿੰਨੇ ਆ ਤੁਹਾਡੇ ਚੋਂ ਬਹੁਤ ਸਾਰੇ ਆਉਣਗੇ ਐ ਕਣਕ ਤੁਸੀਂ ਰਾਤ ਨੂੰ ਕਦੇ ਖੇਤ ਗਏ ਹੋ ਦਿਨੇ ਬਿਜਲੀ ਆਈ ਨਾ ਆਈ ਨਾ ਫਿਰ ਔਰ ਹੋਰ ਦੇਖੋ ਦਿਨੇ ਬਿਜਲੀ ਜਿਹੜੀ ਆਉਂਦੀ ਹੈ ਉਹ ਸਸਤੀ ਪੈਂਦੀ ਹੈ ਕਿਉਂਕਿ ਸੋਲਰ ਵਾਲੀ ਬਿਜਲੀ ਹੈ ਆਪਣੇ ਕੋਲ ਸੋਲਰ ਵਾਲੀ ਬਿਜਲੀ ਬਹੁਤ ਜ਼ਿਆਦਾ ਹੈ ਰਾਤ ਨੂੰ ਜਿਹੜੀ ਬਿਜਲੀ ਹੈ ਉਹ ਆਪਾਂ ਵੇਚਦੇ ਆਂ ਮੁੰਬਈ ਸ਼ਹਿਰ ਸੁਣਿਆ ਹੋਣਾ ਬੰਬੇ ਸ਼ਹਿਰ ਬੈਂਗਲੌਰ ਪੂਨਾ ਵੱਡੇ ਵੱਡੇ ਸ਼ਹਿਰ ਨੇ ਜਿਹੜੇ ਸਾਊਥ ਦੇ ਰਾਤ ਨੂੰ ਉਹਨਾਂ ਨੂੰ ਆਪਾਂ ਬਿਜਲੀ ਵੇਚਦੇ ਆਂ ਇਸ ਮਹੀਨੇ ਚ ਇਸ ਮਹੀਨੇ ਚ ਸਿਰਫ ਆ ਪਿਛਲੇ ਮਹੀਨੇ ਚ 90 ਕਰੋੜ ਦੀ ਬਿਜਲੀ ਵੇਚੀ ਆਪਾਂ ਰਾਤ ਨੂੰ ਤੇ ਆਪਾਂ ਦਿਨੇ-ਦਿਨੇ ਆਪਣੇ ਕਿਸਾਨਾਂ ਨੇ 90 ਕਰੋੜ ਰੁਪਏ ਕਮਾ ਲਿਆ ਬਿਜਲੀ ਬੋਰਡ ਨੇ ਬੰਬੇ ਦੀ ਬਿਜਲੀ ਆਪਣੇ ਕੋਲ ਜਾਂਦੀ ਹੈ ਰਾਤ ਨੂੰ ਕਿਉਂਕਿ ਆਪਣੇ ਕੋਲੇ ਥਰਮਲ ਪਲਾਂਟ ਹੋ ਗਏ ਤਿੰਨ ਹੋ ਗਏ ਆਪਣੇ ਕੋਲੇ ਹੁਣ ਕੋਇੰਦਵਾਲ ਸਾਹ ਵਾਲਾ ਵੀ ਖਰੀਦ ਲਿਆ ਆਪਾਂ ਕੋਲੇ ਦੀ ਖਾਨ ਹੈ ਆਪਣੇ ਕੋਲੇ ਜਿਹੜੀ ਝਾਰਖੰਡ ਚ ਹੈ ਆਪਣੇ ਕੋਲ ਕੋਲਾ ਵੀ ਆਮ ਹੈ ਇਹ ਐ ਚੱਲੂ ਪੰਜਾਬ ਮੈਂ ਇੱਕ ਗੱਲੋਂ ਧੰਨਵਾਦ ਕਰਨਾ ਚਾਹੁੰਨਾ ਕਿਸਾਨ ਵੀਰਾਂ ਦਾ ਅੱਜ ਦੇ ਅੰਗਰੇਜ਼ੀ ਦੇ ਅਖਬਾਰਾਂ ਚ ਬਹੁਤ ਵੱਡੀ ਖਬਰ ਲੱਗੀ ਹੈ ਤੁਨੂੰ ਮੈਂ ਹੁਣ ਦੱਸ ਦੇਣਾ ਚਾਹਣਾ ਮੈਂ ਸਿਰਫ ਬੇਨਤੀ ਕੀਤੀ ਸੀ ਪਿਛਲੇ ਸਾਲ ਕਿ ਪੂਸਾ 44 ਜਿਹੜੀ ਪੂਸਾ 44 ਜਿਹੜੀ ਕਿਸਮ ਹੈ ਝੋਨੇ ਦੀ ਨਾ ਲਾਇਓ ਉਹ 152 ਤੋਂ 55 ਦਿਨ ਲੈਂਦੀ ਆ ਪੱਕਣ ਚ ਤੁਸੀਂ ਪੀਆਰ 126 ਪੀਆਰ 127 ਪੀ 128 ਪੀ 129 ਪੀ 130 ਲਾ ਲਓ ਉਹ 92 ਦਿਨ ਲੈਂਦੀ ਆ ਜਾਨੀ ਕਿ 60 ਦਿਨ ਘੱਟ 2 ਮਹੀਨੇ 2 ਮਹੀਨੇ ਘਟਦਾ ਮਤਲਬ ਹੋ ਗਿਆ 2 ਮਹੀਨੇ ਥੱਲੋਂ ਪਾਣੀ ਨਹੀਂ ਕੱਢਿਆ ਧਰਤੀ ਚੋਂ 2 ਮਹੀਨੇ ਬਿਜਲੀ ਦੀ ਬਚਤ ਹੋ ਗਈ ਤੇ ਤੁਹਾਨੂੰ ਪਤਾ ਹੈ ਅੱਜ ਦੇ ਅਖਬਾਰ 'ਚ ਲਿਖਿਆ ਹੋਇਆ ਹੈ ਟਾਈਮਜ਼ ਆਫ ਇੰਡੀਆ ਅਖਬਾਰ ਹੈ ਬਹੁਤ ਵੱਡਾ ਅੱਜ ਦੇ ਅਖਬਾਰ 'ਚ ਲਿਖਿਆ ਕਿ ਭਗਵੰਤ ਮਾਨ ਦੀ ਇੱਕ ਸਲਾਹ ਨਾਲ 33% ਲੋਕਾਂ ਨੇ ਪੂਸਾ 44 ਦੀ ਬਜਾਏ ਪੀਆਰ 126 ਲਾ ਲਈ 477 ਕਰੋੜ ਰੁਪਇਆ ਬਿਜਲੀ ਬੋਰਡ ਦਾ ਬਚ ਗਿਆ 500 ਬਿਲੀਅਨ ਕਯੂਬਿਕ ਵਾਟਰ 500 ਬਿਲੀਅਨ ਮਤਲਬ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਥੱਲੇ ਕਿਉਂਕਿ 2 ਮਹੀਨੇ ਆਪਾਂ ਪਾਣੀ ਫਿਰ ਕੱਢਿਆ ਨਹੀਂ ਜੇ 33% ਨਾਲ ਇੰਨਾ ਹੋ ਸਕਦਾ ਜੇ ਆਪਾਂ ਉਹ ਨਾ ਹੀ ਲਈਏ ਯਾਰ ਆਪਣੇ ਕੋਲ ਹੋਰ ਹੈਗੀਆਂ ਨੇ ਵੈਰਾਈਟੀਆਂ ਪੀਯੂ ਨੇ ਕੱਢੀਆਂ ਨੇ ਤੇ ਆਪਾਂ ਦਾ ਆਪਾਂ ਦਾ ਪਾਣੀ ਦਾ ਪੱਧਰ ਜਿਹੜਾ 2 ਸਾਲ ਚ ਹੈ ਤਹਾਂ ਆ ਜੂਗਾ ਦੇਖੋ ਤੁਸੀਂ ਆਪਣੇ ਨਲਕੇ ਚੱਲਦੇ ਆਪਣੇ ਪੁਰਾਣੇ ਨਲਕੇ ਜਿਹੜੇ ਖੜ ਗਏ ਚਲਦੇ ਦੇਖੋ ਤੁਸੀਂ ਥੋੜਾ ਜਿਹਾ ਧਿਆਨ ਦੇ ਲਈ ਆਪਾਂ ਬਸ ਮੈਂ ਮੈਂ ਪਵੰਦੀ ਨਹੀਂ ਲਾਉਣੀ ਚਾਹੁੰਦਾ ਕਾਨੂੰਨ ਰਾਹੀਂ ਵੀ ਇਹਨੂੰ ਵੀਜੋ ਨਾ ਮੈਂ ਤੁਹਾਨੂੰ ਕਹਿਣਾ ਹੀ ਚਾਹੁੰਦਾ ਜਦੋਂ ਐਂ ਮੰਨ ਲੈਣੇ ਹੋ ਪਰ ਮੈਨੂੰ ਮੈਨੂੰ ਕੋਈ ਕਾਨੂੰਨ ਪਾਉਣ ਦੀ ਕੀ ਲੋੜ ਜੇ ਮੇਰੀ ਗੱਲ ਐਂ ਮੰਨ ਲੈਣਾ ਤੁਸੀਂ ਮੈਂ ਕਿਹੜਾ ਕੋਈ ਹਿੱਸਾ ਪਾਇਆ ਪੀਆਰ 126 ਵਾਲਿਆਂ ਨਾਲ ਵੀ ਥੋੜੀ ਵੀਜਵਾ ਦੂੰਗਾ ਮੈਂ ਮੈਂ ਤਾਂ ਇਹ ਕਹਿਣਾ ਧਰਤੀ ਦਾ ਪਾਣੀ ਵੀ ਵਜ ਜਾਊਗਾ ਉਹਦਾ ਝਾੜ ਵੀ ਉਹਨਾਂ ਹੀ ਐ ਐਫਸੀਆਈ ਲੈਂਦੀ ਵੀ ਐ ਦਾਣਾ ਦਾਣਾ ਚੱਕਿਆ ਜਾਂਦਾ ਇਹ ਆਏ ਚੱਲੂਗੀ ਸਰਕਾਰ ਤੁਹਾਨੂੰ ਪੁੱਛ ਪੁੱਛ ਕੇ ਪਹਿਲਾਂ ਕਦੇ ਕਿਸੇ ਨੇ ਇਹੋ ਜਿਹਾ ਕੁਝ ਪੁੱਛਿਆ ਦੱਸਿਆ ਤੁਹਾਨੂੰ ਪਤਾ ਹੀ ਨਹੀਂ ਸੀ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਕੀ ਹੁੰਦਾ ਹੈ ਉਹ ਮੈਂ ਬਿਜਲੀ ਵਾਲਿਆਂ ਨੂੰ ਕਿਹਾ ਮੈਂ ਕਿਹਾ 8 ਘੰਟਿਆਂ ਦਾ ਕਿਥੋਂ ਰੂਲ ਬਣਾਤਾ ਵੀ ਤੁਸੀਂ ਵੀ 8 ਘੰਟਿਆਂ ਚ ਬਿਜਲੀ ਠੀਕ ਹੋਏ ਮੈਂ ਪਾਣੀ ਲੱਗ ਜਾਂਦਾ ਉਹ ਵੀ 8 ਘੰਟੇ ਟੁੱਟਵੇਂ ਦਿੰਨੇ ਹੋ ਤੁਸੀਂ 2 ਘੰਟੇ ਫਿਰ 2 ਘੰਟਿਆਂ ਦਾ ਬ੍ਰੇਕ ਫੇਰ ਫੇਰ ਦੋ ਘੰਟੇ ਫਿਰ ਫੇਰ 1 ਘੰਟਾ ਕੱਟ ਲਿਆ ਫੇਰ ਫੇਰ ਦੋ ਘੰਟੇ ਉਸੇ ਕਹਿਰੇ ਚ ਚੱਲੀ ਜਾਂਦਾ ਹੈ मैंने जी सेक्रेटरी लेवल पे मीटिंग हुई थी उसमें फैसला किया गया था अच्छा मैं ख्या किस लेवल पे मीटिंग हुई थी सेक्रेटरी लेवल पे मैंने कहा नक्का लेवल पे मीटिंग हुई है कभी कहते ये क्या होता है था था। नाका मैं कह नाका नहीं नक्का नक्का लेवल पे मीटिंग हुई है कभी कहते ना मैं नक, अगली मीटिंग नक्का लेवल पे करें कहने कहा होता है सर ये मैं यही तो पंगा है मैं क्या नक्का वो होंगे जितों क्यारे जाता पानी ਉੱਥੇ ਬੈ ਕੇ ਤੁਹਾਨੂੰ ਮੈਂ ਪੁੱਛੂੰਗਾ 8 ਘੰਟਿਆਂ 'ਚ ਹੋ ਜਾਊਗਾ ਕੰਮ ਉਹ ਵੀ 2-2 ਘੰਟੇ ਟੁੱਟ ਵਿੱਚ ਮੈਂ ਕਿਹਾ ਤੁਸੀਂ 11-12 ਘੰਟੇ ਬਿਜਲੀ ਲਗਾਤਾਰ ਦਿਓ ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਆਪਣੀਆਂ ਬੱਟਾਂ ਤੋੜ ਲੇ ਉਹ ਕਿ ਬਿਜਲੀ ਹੈਗੀ ਆ ਪਾਣੀ ਲਈ ਜਾਊਂਗਾ ਮੈਂ ਉਹ ਬੱਟਾਂ ਤਾਂ ਉਹਨੂੰ ਪੁੱਛਣੀਆਂ ਪੈਣਗੀਆਂ ਉਹ ਬੰਦ ਕਰਕੇ ਜਾਊਗਾ ਮੋਟਰ ਫਿਰ ਉਹ ਘਰੇ ਜਾਊਗਾ ਅਗਲੇ ਦਿਨ ਫੇਰ 12 ਘੰਟੇ ਦੇ ਦਿਓ ਫੇਰ ਉਹ ਬੰਦ ਕਰਕੇ ਜਾਊਗਾ ਤੁਸੀਂ ਦੇਖ ਲਿਓ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ ਤੇ ਤੁਸੀਂ ਕੀਤਾ ਨਾ ਹੈ ਤਜਰਬਾ ਬੰਦ ਕਰਕੇ ਘਰੇ ਆਉਣੇ ਨਾ ਹਾਂ ਕਿਉਂਕਿ ਮੈਂ ਉੱਥੋਂ ਆਇਆ ਜੀ ਮੈਂ ਨੱਕਿਆਂ ਚੋਂ ਆਇਆ ਨਾ ਆਹੀ ਫਰਕ ਹੈ ਨਾ ਮੈਂ ਨੱਕਿਆਂ ਦਾ ਪੁੱਤ ਹਾਂ ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ ਆਹੀ ਤਾਂ ਫਰਕ ਹੈ ਬਸ ਉਹਨਾਂ ਨੂੰ ਕੀ ਪਤਾ ਹੋਣਾ ਸੁਖਵੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ ਉਹ ਕੀ ਉਹਦੀ ਕਰੜੀ ਦਨ ਹਰ ਸਿਮਰਤ ਕੌਰ ਚਨੀ ਹੀ ਚਲੀ ਗਈ ਉਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ ਜੀ ਕਿਤੇ ਹੜ੍ਹ ਆਗੇ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣਾ ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ ਮੈਨੂੰ ਮੁਆਵਜ਼ਾ ਦਿਓ ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ ਉਹਨੇ ਜ਼ਿਲੇਦਾਰ ਨੂੰ ਪੁੱਛ ਲਿਆ ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕਦਿਆਂ ਵਿਕ ਜੰਨੀਆਂ ਨੇ ਉਹ ਸਰਪੰਚ ਜ਼ਿਲੇਦਾਰ ਸਜੋ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜੰਨੀਆਂ ਨੇ ਕੁਇੰਟਾਲਾ لال ਵੀ ਕਿ ਜੰਨੀਆਂ 7-8000 ਰੁਪਏ ਕਹਿੰਦੇ ਫਿਰ ਕਾਮਲੇ ਤੁਸੀਂ ਹਰੀਆਂ ਕੋ ਵੀ ਤੁਸੀਂ ਲਾਲ ਹੀ ਬੀਜਿਆ ਕਰੋ ਅੱਲਾ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਲਾਲ ਹੁੰਦੀਆਂ ਨੇ ਪਤਾ ਹੀ ਨਹੀਂ ਗੰਨੇ ਵਾਲੇ ਚਲੇ ਗਏ ਸੁਵੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ ਕਹਿੰਦੇ ਹਾਂ ਗਲਤ ਹੋ ਰਿਹਾ ਹੈ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਐ ਉਹ ਉਧੀਆਂ ਆ ਕੇ ਕਹਿੰਦੇ ਛੱਡੋ ਪਰੇ ਜੀ ਨੂੰ ਮੁੱਡੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ ਆ ਪਹਾੜਾਂ ਵਾਲੇ ਸਕੂਲਾਂ 'ਚ ਪੜੇ ਨੇ ਉੱਥੇ ਪੰਜਾਬੀ ਹੈ ਨਹੀਂ ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐ ਥੋੜੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹੇਗਾ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਦਲ ਸਾਹਿਬ ਬਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ ਓਏ ਮੈਂ ਪਿਤਾ ਹੀ ਆ ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਬਾਹਰ ਸਭਣਾ ਲਾਂਗੇ ਹੁਣ ਆਪਾਂ ਵੀ ਨਾ ਇਹਨਾਂ ਨੂੰ ਕੀ ਪਤਾ ਹੁਣ ਕਹਿੰਦੇ ਪੰਜਾਬ ਬਚਾਓ ਕੱਢ ਲਈ ਯਾਤਰਾ ਜੀ ਉਹ ਕੀ ਤੋਂ ਬਚਾਈਏ ਪੰਜਾਬ ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਜੇ ਹੁਣੀ ਹਜੇ ਹੁਣੀ ਤਾਂ ਬਚਾਇਆ ਥੋਤੋਂ ਪੰਜਾਬ ਬਚਾਓ ਦੱਸੋ ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ ਟਿਕਟਾਂ ਨਹੀਂ ਲੈਂਦਾ ਕੋਈ ਅਕਾਲੀ ਦਲ ਦੀ ਹਾਲਤ ਦੇਖ ਲਓ ਟਿਕਟਾਂ ਨਹੀਂ ਲੈ ਰਿਹਾ ਕੋਈ ਮੇਰੇ ਦੋਸਤ ਦਾ ਫੋਨ ਆਇਆ ਕਹਿੰਦਾ ਸਾਡੇ ਪਿੰਡ ਦਾ ਕਿ ਜ਼ਥੇਦਾਰ ਆ ਬਾਈ ਅਕਾਲੀਆਂ ਦਾ ਵੱਡਾ ਨਾਮ ਹੈ ਕਹਿੰਦਾ ਉਹਦਾ ਮੈਂ ਕਿਹਾ ਅੱਛਾ ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ ਜੀ ਟਿਕਟ ਵਾਸਤੇ ਮੈਂ ਕਿਹਾ ਮਿਲੂਗੀ ਕਹਿੰਦਾ ਨਹੀਂ ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ ਲੋਕਾਂ ਦੇ ਸਾਹਮਣੇ ਕਿਵੇਂ ਕਰਾਂਗੇ ਲੋਕਾਂ ਮੂਰੇ ਕਿਹੜੀ ਮੂੰਹ ਨਾਲ ਜਾਵਾਂਗੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ